ਵੇਕੇ ਸਾਰੇ ਜਾਣਦੇ ਹੋ ਪੰਜਾਬ ਦੇ ਵਿੱਚ ਜਿਹੜਾ ਟੋਨਾ ਦੇਣਾ ਬਸੇ ਸਫਤੇ ਦੇ ਵਿੱਚ ਪਤਾ ਲੱਗ ਜੂਆ ਕੌਣ ਮਦਾਜ ਜਿੱਤਦਾ ਹੈ ਬੜਾ ਅਜ ਬੀਜੇਪੀ ਵੱਲੋਂ ਉਮੀਦਵਾਰ ਮਹਾਰਾਣੀ ਪਨੀਤ ਪਰਵਾਰ ਤੋਂ ਇੱਕ ਵੱਡਾ ਰੋਡ ਸ਼ੋਅ ਕਾਕੇ ਜਿਹੜੇ ਆਪਣੀ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਹਜ਼ਾਰਾਂ ਦੀ ਗਿਣਤੀ ਦੇ ਲੋਕ ਬਾਈ ਸਿੱਧੀ ਇੱਕ ਰੋਡ ਜੋਰ ਆ ਜੋ ਜਿਹੜੇ ਕੀਤਾ ਜਾ ਰਿਹਾ ਪਾਕੀਆ ਨੀਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਸ੍ਰੀਵਾਈ ਮੋਦੀ ਜਿੰਦਾਬਾਦ ਸ੍ਰੀਵਾਈ ਮੋਦੀ ਅੱਜ ਜਿਹੜਾ ਇਹ ਰੋਡ ਸ਼ੋਅ ਕੱਢਿਆ ਗਿਆ ਇਹ ਤੋਂ ਇਹੀ ਸਰਨੇ ਅੰਦਾ ਹੈ ਕਿ ਮਹਾਰਾਜ ਸਾਹਿਬ ਲਈ ਬਹੁਤ ਉਤਸ਼ਾਹ ਲੋਕਾਂ ਨੂੰ ਜੀਪੀ ਦੀ ਜਿਹੜੀ ਇਹਨਾਂ ਨੂੰ ਟਿਕਟ ਮਿਲੀ ਹੈ ਬਿਲਕੁਲ ਸਹੀ ਮਿਲੀ ਹੈ ਔਰ ਇਹ ਸੀਟ ਇਹਨਾਂ ਨੇ ਬਿਲਕੁਲ ਜਿੱਤ ਕੇ ਜਾਨੀ ਹੈ ਇਥੋਂ ਹਾਲ ਹੀ ਵਿੱਚ ਜਦੋਂ ਮੋਦੀ ਸਾਹਿਬ ਆਏ ਸੀਗੇ ਉਹਨਾਂ ਨੇ ਆਪਣੀ ਰੈਲੀ ਕੱਢੀ ਉਸ ਤੋਂ ਬਾਅਦ ਬਹੁਤ ਹੀ ਜ਼ਿਆਦਾ ਹਵਾ ਬਣ ਗਈ ਹੈ ਔਰ ਤੁਸੀਂ ਆਪ ਦੇਖ ਹੀ ਰਹੇ ਹੋ ਅਸੀਂ ਪਿੰਡਾਂ 'ਚ ਵੀ ਫਿਰ ਰਹੇ ਹਾਂ ਬਹੁਤ ਔਥੇ ਵੀ ਲੋਕਾਂ ਦਾ ਉਤਸ਼ਾਹ ਹੈ ਤੇ ਵੱਧ ਚੜ ਕੇ ਅਸੀਂ ਵੀ ਤੇ ਲੋਕਾਂ ਦਾ ਜਿਹੜਾ ਮਦਦ ਚੱਲ ਰਹੀ ਹੈ ਇਹਦੇ ਨਾਲ ਮਾਈ ਸਾਹਿਬ ਹਕੀਕਤ ਦੌਰ ਤੇ ਇਹ ਪੰਜ ਜਤਨ ਜੈਸੀ ਇਸ ਤਰ੍ਹਾਂ ਬਹੁਤ ਥੋੜੇ ਕਿਸਾਨ ਨੇ ਪਰ ਬੜਾ ਉਹ ਮੀਨਸਪ੍ਰੇਟ ਕਰ ਰਹੇ ਨੇ ਉਹ ਕੀ ਕਹਿਣਾ ਚਾਹਾਂਗੇ ਲੋਕਾਂ ਤੇ ਤਾਂ ਕੀ ਅਸਰ ਜਾ ਰਿਹਾ ਇਹ ਗੱਲ ਦਾ ਉਹ ਦੇਖੋ ਹਰੇ ਦਾ ਹੱਕ ਹੈ ਪ੍ਰੋਟੈਸਟ ਕਰਨਾ ਪਰ ਇਹ ਹੀ ਹੈ ਕਿ ਥੋੜਾ ਜਿਹਾ ਆਪਾਂ ਨੂੰ ਬਤਿੰਦ ਰੂਲਸ ਰਹਿਣਾ ਚਾਹੀਦਾ ਪਰ ਇੰਨਾ ਕੋਈ ਖਾਸ ਨਹੀਂ ਜਾ ਰਿਹਾ ਜਿੰਨਾ ਉਹ ਜਿਆਦਾ ਰਹਾ ਪੰਦੇ ਉਹਨਾਂ ਨੇ ਸympathy ਵੀ ਆ ਰਹੀ ਹੈ ਮਹਾਰਾਜ ਸਾਹਿਬ ਲਈ ਕਿਉਂਕਿ ਹਰੇਕ ਦੀ ਆਵਾਜ਼ ਸੁਣਨ ਨੂੰ ਤਿਆਰ ਨੇ ਤੁਸੀਂ ਹੁਣ ਵੀ ਦੇਖਿਓ ਨੇ ਇੰਟਰਵਿਊ ਮੋਦੀ ਸਾਹਿਬ ਦੇ ਕਿ ਉਹਨਾਂ ਨੇ ਕਿਹਾ ਕਿ ਐਨਐਸਪੀ ਕਦੇ ਵੀ ਨਹੀਂ ਜਾਊਗੀ ਔਰ ਉਹਨਾਂ ਦੇ ਜਿਹੜੇ ਥੋੜੇ ਬਹੁਤੇ ਪ੍ਰੋਬਲਮ ਸੀਗੇ ਜਿਹੜੇ ਨਹੀਂ ਕਰ ਸਕੇ ਪੂਰੇ ਉਹ ਅਗਲੇ ਆਪਣੇ 5 ਸਾਲਾਂ ਵਿੱਚ ਪੂਰੇ ਕਰਨਗੇ ਤੇ ਪਟਿਆਲੇ ਦੇ ਵਿੱਚ ਉਹ ਸਾਰੇ ਜਿਹੜੇ ਨੇ ਇੱਕ ਮਜੀਦਾ ਐਡਮਿਨਿਸਟਰ ਨੇ ਇੱਕ ਐਕਟ ਐਨਪੀ ਨੇ ਉਸ ਤੋਂ ਇਲਾਵਾ ਕੇਕੇ ਸ਼ਰਮਾ ਜਿਹੜੇ ਸੋਨੀ ਕਾਲਜ ਤੋਂ ਨੇ ਇੱਥੇ ਕੰਫਿਊਜ਼ ਕਰਦੇ ਦੀ ਆਪਣਾ ਕਿੱਥੇ ਇੱਕ ਸਟੈਂਡ ਕਰ ਰਹੇ ਨੇ ਨਹੀਂ ਕੈਂਡੀਡੇਟ ਦੇਖੋ ਇਹਨਾਂ ਦਾ ਤਾਂ ਪੁਰਾਣਾ ਹੀ ਬਹੁਤ ਹੀ ਪਟਿਆਲੇ ਦੇ ਵਸੀਆਂ ਨਾਲ ਪਿਆਰ ਹੈਗਾ ਹਰੇਕ ਦਾ ਦੁਖ ਸੁਖ ਜਾਂਦੇ ਨੇ ਔਰ ਇਹਨਾਂ ਦਾ ਡਵੈਲਪਮੈਂਟ ਦੇਖੋ ਪਟਿਆਲੇ ਚ ਮਹਾਰਾਜ ਸਾਹਿਬ ਦੀ ਮਹਾਰਾਣੀ ਸਾਹਿਬ ਦੀ ਜਿਹੜੀ ਕਰੀ ਵੀ ਡਵੈਲਪਮੈਂਟ ਦਾ ਕੋਈ ਇਹਦਾ ਮੁਕਾਬਲਾ ਕਰ ਹੀ ਨਹੀਂ ਸਕਦਾ ਸੋ ਇਹ ਸਾਰਾ ਕੰਮ ਦੇਖਦੇ ਹੋਏ ਪਬਲਿਕ ਇਹਨਾਂ ਦੇ ਨਾਲ